ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE ਪਿੰਡ ਖਡਿਆਲ ਤੋਂ ਆਪਾਂ ਵੀਡੀਓ ਲੈ ਕੇ ਆਏ ਹਾਂ ਤੁਹਾਡੀ। ਲੈ ਵੀ ਮਨਜੋਤ, ਅੱਜ ਆਪਾਂ ਦਿਖਾਵਾਂਗੇ ਡਿਜ਼ਾਈਨ ਕੈਮਰਿਕ ਦੇ। ਬਾਈ ਫਸਟ ਟਾਈਮ ਤੁਸੀਂ ਨੇ ਕੈਮਰਿਕ ਦੇਖ ਰਹੇ ਹੋਣੇ, ਆਹ ਡਿਜ਼ਾਈਨਾਂ ਦੇ ਵਿੱਚ ਕਿਤੇ ਨਹੀਂ ਦੇਖੀ ਹੋਣੀ ਅੱਜ ਤੱਕ, ਚਾਹੇ ਤੁਸੀਂ ਜਿੱਥੇ ਮਰਜ਼ੀ ਤੱਕ ਘੁੰਮ ਆਏ ਹੋਵੋ ਤੇ ਆਹ ਕੈਮਰਿਕ ਕਾਟਨ ਨਹੀਂ ਆਹ ਡਿਜ਼ਾਈਨਾਂ 'ਚ ਦੇਖੀ ਹੋਣੀ। ਬਹੁਤ ਸੋਹਣੇ ਡਿਜ਼ਾਈਨ ਆਪਾਂ ਲੈ ਕੇ ਆਏ ਹਾਂ ਕੈਮਰਿਕ ਦੇ। ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ, ਇੰਨਾ ਕੁ ਸੋਹਣਾ ਨਾ ਕੱਟਣ ਵਾਲਾ ਨਾ ਫਟਣ ਵਾਲਾ, ਨਾ ਹੋਵੇ ਰੰਗ ਫੇਟ। ਬਹੁਤ ਸੋਹਣੀ ਕੁਆਲਿਟੀ ਦੀ ਕੈਮਰਿਕ ਹੈ, ਗਰਮੀਆਂ ਵਾਲਾ ਪਿਓਰ ਕਾਟਨ ਜਿਵੇਂ ਆਪਾਂ ਕਹੀਏ ਉਹ ਚੀਜ਼ ਹੈ ਇਹ। ਡਿਜ਼ਾਈਨ ਇਹਦੇ ਤੁਸੀਂ ਦੇਖਦੇ ਜਾਇਓ ਵੀ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਆਉਣਗੇ। ਲੈ ਵੀ ਅਗਲਾ ਡਿਜ਼ਾਈਨ ਦਿਖਾ ਦੇ ਹੁਣ। ਦੇਖੋ ਭਾਈ ਡਿਜ਼ਾਈਨ, ਡਿਜ਼ਾਈਨ ਦੇਖ ਦੇਖ ਕੇ ਮੈਂ ਕਹਿਣਾ ਤੁਹਾਡੀ ਰੂਹ ਖੁਸ਼ ਹੋ ਜੂਗੀ, ਇੰਨੇ ਕੁ ਸੋਹਣੇ ਪ੍ਰਿੰਟ ਇਹਦੇ ਵਿੱਚ ਆਏ ਨੇ। ਜੇ ਤੁਸੀਂ ਵਧੀਆ ਕੁਆਲਿਟੀ ਦੀ ਕੈਮਰਿਕ ਖਰੀਦਣਾ ਚਾਹੁੰਦੇ ਹੋ ਤਾਂ KHALSA CLOTH HOUSE ਤੋਂ ਵਧੀਆ ਮੈਨੂੰ ਲੱਗਦਾ ਇਹ ਮੌਕਾ ਹੈ ਨਹੀਂ ਇਸ ਟਾਈਮ। ਬਹੁਤ ਜ਼ਿਆਦਾ ਸੋਹਣੀ ਇਹ ਗਰਮੀਆਂ ਦੀ ਆਈਟਮ ਹੈ, ਬਹੁਤ ਪਿਆਰੇ ਪਿਆਰੇ ਇਹਦੇ ਰੰਗ ਨੇ, ਡਿਜ਼ਾਈਨ ਨੇ। ਅਗਲਾ ਡਿਜ਼ਾਈਨ ਦਿਖਾਓ। ਆਹ ਦੇਖੋ ਜੀ, ਬਹੁਤ ਸੋਹਣੇ ਹਿੱਟ। ਠੀਕ ਹੈ, ਹੋ ਸਕਦਾ ਵੀ ਵੀਡੀਓ ਦੇ ਵਿੱਚ ਥੋੜ੍ਹੀ ਜਿਹੀ ਕੁਆਲਿਟੀ ਦਾ ਫਰਕ ਪੈ ਜਾਂਦਾ, ਕੁਆਲਿਟੀ ਕਈ ਵਾਰੀ ਧੁੰਦਲੀ ਆਉਂਦੀ ਹੈ ਜਾਂ 19-21 ਰੰਗ ਦਾ ਫਰਕ ਪੈ ਸਕਦਾ, ਪਰ ਮੈਂ ਕੋਸ਼ਿਸ਼ ਕਰੂੰ ਫਿਰ ਵੀ ਤੁਹਾਨੂੰ ਨੇੜੇ ਲਾ ਕੇ ਦਿਖਾਈਏ। ਦੇਖੋ ਪ੍ਰਿੰਟ ਤੁਹਾਨੂੰ ਨੇੜੇ ਲਾ ਕੇ ਦਿਖਾ, ਦੇਖੋ ਜੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਕਲਰ ਤੇ ਡਿਜ਼ਾਈਨ ਵੀ ਇਹਦੇ ਵਿੱਚ ਕਾਫੀ ਮਿਲ ਜਾਣਗੇ ਆਪਾਂ ਨੂੰ। ਇਹ ਤੁਸੀਂ ਇਹ ਮੰਨ ਲਓ ਵੀ ਇੰਡੀਆ ਲੈਵਲ ਦੀ ਫਰਮ ਦਾ ਕੱਪੜਾ ਇਹ, ਜਿਹੜੀ ਆਲ ਇੰਡੀਆ 'ਚ ਕੱਪੜਾ ਜਿਨ੍ਹਾਂ ਦਾ ਜਾਂਦਾ ਉਸ ਕੰਪਨੀ ਦਾ ਕੱਪੜਾ ਹੈ। ਡਿਜ਼ਾਈਨ ਪ੍ਰਿੰਟ ਇਹਦੇ ਬਹੁਤ ਜ਼ਿਆਦਾ ਸੋਹਣੇ ਨੇ। ਕੱਪੜੇ ਦੀ ਅਸੀਂ ਪੂਰੀ ਜ਼ਿੰਮੇਵਾਰੀ ਲਵਾਂਗੇ ਵੀ ਹਾਂ ਕੱਪੜਾ ਤੁਸੀਂ ਆਪ ਮੰਨ ਜਾਓਗੇ, ਕੱਪੜਾ ਨਹੀਂ ਬਈ ਖਰਾਬ ਹੋਣ ਵਾਲਾ ਹੈਗਾ। ਇੰਨਾ ਕੁ ਲਾਈਟ ਵੇਟ ਕੱਪੜਾ ਹੈ, ਕੱਪੜੇ ਪਾਏ ਹੋਏ ਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਅਸੀਂ ਸੂਟ ਪਾ ਰੱਖਿਆ ਹੈ ਨਾ। ਇੰਨਾ ਕੁ ਜਿਵੇਂ ਆਪਾਂ ਹੌਲਾ ਕਹਿਣਾ, ਐਵੇਂ ਆਪਾਂ ਕਹਿੰਦੇ ਪੰਜਾਬੀ 'ਚ ਵੀ ਕੌਂ ਚੱਕ ਕੇ ਲੈ ਜੇ, ਮੈਂ ਕਹਿੰਦਾ ਵੀ ਚਿੜੀ ਚੱਕ ਕੇ ਉੱਡ ਜੂਗੀ 5 ਮੀਟਰ ਦੇ ਸੂਟ ਨੂੰ, ਇੰਨੀ ਕੁ ਸੋਹਣੀ ਕੁਆਲਿਟੀ ਹੈ ਇਹਦੀ ਸੂਟ ਦੀ। ਤੇ ਅਗਲਾ ਦਿਖਾਓ ਡਿਜ਼ਾਈਨ। ਆਹ ਡਿਜ਼ਾਈਨ ਤੁਸੀਂ ਦੇਖ ਹੀ ਲਿਆ, ਬਹੁਤ ਸੋਹਣਾ ਇਹ ਵੀ। ਦੇਖੋ ਅਗਲਾ ਡਿਜ਼ਾਈਨ, ਕੈਮਰਿਕ ਦੇ ਬਹੁਤ ਸੋਹਣੇ ਡਿਜ਼ਾਈਨ ਨੇ, ਪ੍ਰਿੰਟ ਨੇ ਇਹਦੇ। ਆਹ ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਆਹ ਦੇਖੋ ਜੀ, ਇਹ ਪ੍ਰੋਡਕਟ ਆਫ ਇੰਡੀਆ ਲੈਵਲ the company ਦੇ 100% 100% ਹੀ ਪਿਓਰ ਹੈ, 1% ਵੀ ਵਿੱਚ ਕਿਸੇ ਤਰ੍ਹਾਂ ਦੀ ਮਿਕਸਿੰਗ ਨਹੀਂ ਹੋਊ। ਆਪਣੇ ਕੱਪੜੇ ਦੀ ਕੁਆਲਿਟੀ ਬਾਰੇ ਵੈਸੇ ਸਾਰੇ ਜਾਣਦੇ ਨੇ, ਕਿਉਂਕਿ ਆਪਾਂ ਕੁਆਲਿਟੀ ਨਾਲ ਕਦੇ ਸਮਝੌਤਾ ਕੀਤਾ ਨਹੀਂ। ਵਧੀਆ ਕੁਆਲਿਟੀ ਦੇ ਰੇਟ ਆਪਾਂ ਤੁਹਾਨੂੰ ਜਾਇਜ਼ ਦਿੰਦੇ ਹੁੰਦੇ ਹਾਂ ਹਰ ਇੱਕ ਚੀਜ਼ ਦੇ।
ਤੇ ਚਲੋ ਜੀ, ਇੱਕ ਅਗਲਾ ਡਿਜ਼ਾਈਨ ਦਿਖਾ ਦਿਓ। ਦੇਖੋ ਬਈ ਪ੍ਰਿੰਟ ਹੁਣ, ਪਰ ਮੈਨੂੰ ਕਨਫਰਮ ਨਹੀਂ ਹੈਗਾ ਇਹ ਵੀਡੀਓ 'ਚ ਤੁਹਾਡੇ ਕੋਲੇ ਕਿਹੋ ਜਿਹਾ ਜਾ ਰਿਹਾ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਅਸੀਂ ਖੁਦ ਵੀ ਯਾਰ, ਮੈਂ ਇਹ ਕਹਿਣਾ ਵੀ ਪਹਿਲੀ ਵਾਰ ਹੀ ਕੈਮਰਿਕ ਦੇਖੀ ਹੈ ਇਸ ਤਰ੍ਹਾਂ ਦੇ ਡਿਜ਼ਾਈਨ ਪ੍ਰਿੰਟ ਵਾਲੀ। ਇੰਨੀ ਕੁ ਸੋਹਣੀ ਕੁਆਲਿਟੀ ਦਾ ਕੱਪੜਾ ਫਸਟ ਟਾਈਮ ਅਸੀਂ ਦੇਖਿਆ। ਬਹੁਤ ਪ੍ਰਕਾਰ ਦੀਆਂ ਕੈਮਰਿਕਾਂ ਲਿਆਂਦੀਆਂ ਨੇ, ਕਾਟਨਾਂ ਲਿਆਂਦੀਆਂ ਨੇ, ਪਰ ਆਹ ਮੈਂ ਖੁਦ ਫਸਟ ਟਾਈਮ ਦੇਖਿਆ। ਦਿਖਾਓ ਜੀ ਅਗਲਾ। ਦੇਖੋ ਪ੍ਰਿੰਟ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ, ਬਹੁਤ ਜ਼ਿਆਦਾ ਸੋਹਣੇ ਕਲਰ ਨੇ। ਮੈਂ ਇੰਨੀ ਕੁ ਜ਼ਿੰਮੇਵਾਰੀ ਨਾਲ ਹੀ ਕਹਿੰਦੇ ਆ ਵੀ ਆਪਾਂ KHALSA CLOTH HOUSE ਤੋਂ ਤੁਸੀਂ ਚੀਜ਼ ਖਰੀਦੋਗੇ, ਤੁਹਾਡੀ ਰੂਹ ਖੁਸ਼ ਹੋਊਗੀ। ਕਦੇ ਵੀ ਤੁਸੀਂ ਨਿਰਾਸ਼ ਨਹੀਂ ਜਾਵੋਗੇ, ਨਾ ਹੀ ਰੇਟ ਪੱਖੋਂ, ਨਾ ਹੀ ਕੁਆਲਿਟੀ ਪੱਖੋਂ। ਸੋ ਜਿਹੜੇ ਨੇ ਵਧੀਆ ਕੱਪੜਾ ਖਰੀਦਣ ਦੀ ਇੱਛਾ ਚਾਹਵਾਨ ਨੇ ਭੈਣ ਭਰਾ, KHALSA CLOTH HOUSE, ਪਿੰਡ ਖਡਿਆਲ, ਕਿਲ੍ਹੇ ਵਾਲੇ ਗੁਰੂ ਘਰ ਦੇ ਕੋਲ। ਨੰਬਰ ਵੀ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ, ਇਹਦੇ ਉੱਪਰ ਤੁਸੀਂ ਸਾਨੂੰ ਕਾਲ ਕਰਕੇ ਆ ਸਕਦੇ ਹੋ। ਤੇ WhatsApp ਦੇ ਗਰੁੱਪ ਦੇ ਵਿੱਚ ਐਡ ਹੋਣਾ ਚਾਹੁੰਦੇ ਹੋ ਤਾਂ ਵੀ ਸਾਨੂੰ ਇਸੇ ਨੰਬਰ ਦੇ ਉੱਪਰ ਤੁਸੀਂ ਹੈਲੋ ਲਿਖ ਕੇ ਮੈਸੇਜ ਕਰ ਦਿਓ। ਤੁਹਾਨੂੰ ਪੂਰੀ ਸੋਹਣੀ ਕੁਆਲਿਟੀ ਜਾਇਜ਼ ਰੇਟਾਂ 'ਚ ਮਿਲੂ KHALSA CLOTH HOUSE ਤੋਂ। ਠੀਕ ਹੈ ਜੀ, ਫਿਰ ਇਸ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।